ਮੈਂ ਸਰਵਣ ਸਿੰਘ ਪੰਧੇਰ ਇਸ ਵੇਲੇ ਸ਼ੰਭੂ ਮੋਰਚੇ ਤੋਂ ਬੋਲਦਾ। ਸਾਡੇ ਸਾਹਮਣੇ ਮੈਂ ਸਟੇਜ ਤੇ ਖੜਾ, ਨਵੀਂ ਸਟੇਜ ਦੇ ਉੱਤੇ ਨਵੀਂ ਅਸੀਂ ਪਿੱਛੇ ਬੋਰਡ ਲਾਇਆ ਹੈਗਾ ਦੋਵਾਂ ਮੋਰਚਿਆਂ ਦਾ, ਦਿੱਲੀ ਅੰਦੋਲਨ ਦੋ। ਇਹਦੇ ਨਾਲ ਦੀ ਨਾਲ ਕੱਲ ਬਾਰਾਂ ਵਜੇ ਸ਼ੰਭੂ ਮੋਰਚੇ ਤੇ ਅਸੀਂ ਪ੍ਰੈਸ ਕਾਨਫਰੰਸ ਕਰਾਂਗੇ ਔਰ ਵੱਡੇ ਐਲਾਨ ਕੀਤੇ ਜਾਣਗੇ। ਜਿਹੜਾ ਸਰਕਾਰ ਨੇ ਖਨੌਰੀ ਬਾਰਡਰ ਤੇ ਕੇਂਦਰ ਸਰਕਾਰ ਨੇ ਫੋਰਸ ਅੱਗੇ ਗਿੱਦੜ ਧਮਕੀਆਂ ਵਾਸਤੇ ਵਧਾਈ ਆ ਨਾ, ਸਪਸ਼ਟ ਹੈ ਸਾਡਾ ਕਹਿਣਾ, ਉਹਨੂੰ ਵਾਪਸ ਕਰੋ। ਪੀਸਫੁਲੀ ਹੈਗਾ ਦੋਵਾਂ ਫੋਰਮਾਂ ਦਾ। ਇੱਕ ਸੌ ਗਿਆਰਾਂ ਦੇ ਮਰਨ ਵਰਤ ਤੇ ਬੈਠੇ ਕਿਸਾਨਾਂ ਨੇ ਜਾ ਕੇ ਅਗਾੜੀ ਬਹਿਣਾ ਸੀ, ਕਰਨਾ ਕੀ ਸੀਗਾ? ਦੂਸਰਾ, ਜਦੋਂ ਪ੍ਰਧਾਨ ਮੰਤਰੀ ਜੀ ਪੰਜਾਬ ਆਏ ਔਰ ਕੁਝ ਕ੍ਰਾਂਤੀਕਾਰੀ ਦੇ ਕਿਸਾਨਾਂ, ਆਮ ਕਿਸਾਨਾਂ ਦੇ ਉੱਤੇ ਤਿੰਨ ਸੌ ਸੱਤ ਦੇ ਪਰਚੇ ਕੀਤੇ ਆ। ਤਿੰਨ ਸੌ ਸੱਤ ਦਾ ਤਾਂ ਕੋਈ ਰੌਲਾ ਨਹੀਂ ਹੈਗਾ। ਤੁਸੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਕਹਿਣਾ ਚਾਹੁੰਦੇ ਵੀ ਸਾਡੀ ਐਨਰਜੀ ਨਾ ਵੇਸਟ ਕਰਿਓ ਅਦਾਲਤ ਦੇ ਨਾਂ ਤੇ। ਸਪਸ਼ਟ ਕਰੋ, ਅਸੀਂ ਤਾਂ ਕੇਂਦਰ ਨਾਲ ਲੜ ਰਹੇ, ਪੰਜਾਬ ਨਾਲ ਸਾਡਾ ਰੌਲਾ ਕੋਈ ਨਹੀਂਗਾ, ਸਾਨੂੰ ਹੁਣ ਇੱਧਰ ਧਿਆਨ ਨਾ ਕਰਨਾ ਪਵੇ। ਦੂਸਰਾ, ਕੱਲ ਦੇਖੋ ਕਹਿੰਦੇ ਮੋਦੀ ਸਰਕਾਰ ਮੰਨਦੀ ਨਹੀਂ ਹੈਗੀ, ਮਨਾ ਕੇ ਛੱਡਾਂਗੇ। ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣੂਗਾ, ਦੇਸ਼ ਦੇ ਕਿਸਾਨ ਮਜ਼ਦੂਰ ਦਾ ਕਰਜ਼ਾ ਖਤਮ ਹੋਊਗਾ, ਆਦੀਵਾਸੀਆਂ ਦੇ ਸੰਵਿਧਾਨ ਦੀ ਪੰਜਵੀਂ ਸੂਚੀ ਲਾਗੂ ਹੋਊਗੀ ਔਰ ਮਜ਼ਦੂਰਾਂ ਦੀ ਦੋ ਸੌ ਦਿਨ ਨਰੇਗਾ ਔਰ ਚੰਗੀ ਦਿਹਾੜੀ ਬਣ ਕੇ ਰਹੂਗੀ। ਇਹ ਲੋਕ ਲਹਿਰ ਦੱਸਦੀ ਹੈਗੀ ਆ। ਪੰਜਾਬ ਬੰਦ ਹੋਵੇ ਔਰ ਜਿਵੇਂ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਨੇ ਸਹਿਯੋਗ ਦਿੱਤਾ ਵਾ, ਇਹ ਮੋਦੀ ਸਰਕਾਰ ਨੂੰ ਸਪਸ਼ਟ ਕੰਧ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ। ਅਸੀਂ ਪੰਜਾਬ ਵਾਸੀਆਂ ਨੂੰ ਬੇਨਤੀ ਕਰਦੇ ਹਾਂ, ਮੋਰਚਿਆਂ ਨੂੰ ਹੋਰ ਮਜ਼ਬੂਤ ਕਰਨ ਲਈ, ਚਾਹੇ ਖਨੌਰੀ ਹੋਵੇ, ਬਾਈ ਸ਼ੰਭੂ ਮੋਰਚੇ ਨੂੰ ਕਾਮਯਾਬ ਕਰਨ ਲਈ ਹਰ ਪੰਜਾਬ ਦੇ ਹਰ ਪਿੰਡ ਚੋਂ ਇੱਕ ਟਰਾਲੀ ਇਸ ਮੋਰਚੇ 'ਚ ਲਿਆ ਕੇ ਖੜਾਓ। ਅਸੀਂ ਮੋਦੀ ਸਰਕਾਰ ਨੂੰ ਜਿਹੜਾ ਝੁਕਾਵਾਂਗੇ ਵੀ ਤੇ ਮੰਗਾਂ ਵੀ ਮਨਾਵਾਂਗੇ। ਧੰਨਵਾਦ। ਮੈਂ ਸਰਵਣ ਸਿੰਘ ਪੰਧੇਰ ਇਸ ਵੇਲੇ ਸ਼ੰਭੂ ਮੋਰਚੇ ਤੋਂ ਬੋਲਦਾ। ਸਾਡੇ ਸਾਹਮਣੇ ਮੈਂ ਸਟੇਜ ਤੇ ਖੜਾ, ਨਵੀਂ ਸਟੇਜ ਦੇ ਉੱਤੇ ਨਵੀਂ ਅਸੀਂ ਪਿੱਛੇ ਬੋਰਡ ਲਾਇਆ ਹੈਗਾ ਦੋਵਾਂ ਮੋਰਚਿਆਂ ਦਾ, ਦਿੱਲੀ ਅੰਦੋਲਨ ਦੋ। ਇਹਦੇ ਨਾਲ ਦੀ ਨਾਲ ਕੱਲ ਬਾਰਾਂ ਵਜੇ ਸ਼ੰਭੂ ਮੋਰਚੇ ਤੇ ਅਸੀਂ ਪ੍ਰੈਸ ਕਾਨਫਰੰਸ ਕਰਾਂਗੇ ਔਰ ਵੱਡੇ ਐਲਾਨ ਕੀਤੇ ਜਾਣਗੇ। ਜਿਹੜਾ ਸਰਕਾਰ ਨੇ ਖਨੌਰੀ ਬਾਰਡਰ ਤੇ ਕੇਂਦਰ ਸਰਕਾਰ ਨੇ ਫੋਰਸ ਅੱਗੇ ਗਿੱਦੜ ਧਮਕੀਆਂ ਵਾਸਤੇ ਵਧਾਈ ਆ ਨਾ, ਸਪਸ਼ਟ ਹੈ ਸਾਡਾ ਕਹਿਣਾ, ਉਹਨੂੰ ਵਾਪਸ ਕਰੋ। ਪੀਸਫੁਲੀ ਹੈਗਾ ਦੋਵਾਂ ਫੋਰਮਾਂ ਦਾ। ਇੱਕ ਸੌ ਗਿਆਰਾਂ ਦੇ ਮਰਨ ਵਰਤ ਤੇ ਬੈਠੇ ਕਿਸਾਨਾਂ ਨੇ ਜਾ ਕੇ ਅਗਾੜੀ ਬਹਿਣਾ ਸੀ, ਕਰਨਾ ਕੀ ਸੀਗਾ? ਦੂਸਰਾ, ਜਦੋਂ ਪ੍ਰਧਾਨ ਮੰਤਰੀ ਜੀ ਪੰਜਾਬ ਆਏ ਔਰ ਕੁਝ ਕ੍ਰਾਂਤੀਕਾਰੀ ਦੇ ਕਿਸਾਨਾਂ, ਆਮ ਕਿਸਾਨਾਂ ਦੇ ਉੱਤੇ ਤਿੰਨ ਸੌ ਸੱਤ ਦੇ ਪਰਚੇ ਕੀਤੇ ਆ। ਤਿੰਨ ਸੌ ਸੱਤ ਦਾ ਤਾਂ ਕੋਈ ਰੌਲਾ ਨਹੀਂ ਹੈਗਾ। ਤੁਸੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਕਹਿਣਾ ਚਾਹੁੰਦੇ ਵੀ ਸਾਡੀ ਐਨਰਜੀ ਨਾ ਵੇਸਟ ਕਰਿਓ ਅਦਾਲਤ ਦੇ ਨਾਂ ਤੇ। ਸਪਸ਼ਟ ਕਰੋ, ਅਸੀਂ ਤਾਂ ਕੇਂਦਰ ਨਾਲ ਲੜ ਰਹੇ, ਪੰਜਾਬ ਨਾਲ ਸਾਡਾ ਰੌਲਾ ਕੋਈ ਨਹੀਂਗਾ, ਸਾਨੂੰ ਹੁਣ ਇੱਧਰ ਧਿਆਨ ਨਾ ਕਰਨਾ ਪਵੇ। ਦੂਸਰਾ, ਕੱਲ ਦੇਖੋ, ਕਹਿੰਦੇ ਮੋਦੀ ਸਰਕਾਰ ਮੰਨਦੀ ਨਹੀਂ ਹੈਗੀ, ਮਨਾ ਕੇ ਛੱਡਾਂਗੇ। ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣੂਗਾ, ਦੇਸ਼ ਦੇ ਕਿਸਾਨ ਮਜ਼ਦੂਰ ਦਾ ਕਰਜ਼ਾ ਖਤਮ ਹੋਊਗਾ, ਆਦੀਵਾਸੀਆਂ ਦੇ ਸੰਵਿਧਾਨ ਦੀ ਪੰਜਵੀਂ ਸੂਚੀ ਲਾਗੂ ਹੋਊਗੀ ਔਰ ਮਜ਼ਦੂਰਾਂ ਦੀ ਦੋ ਸੌ ਦਿਨ ਨਰੇਗਾ ਔਰ ਚੰਗੀ ਦਿਹਾੜੀ ਬਣ ਕੇ ਰਹੂਗੀ। ਇਹ ਲੋਕ ਲਹਿਰ ਦੱਸਦੀ ਹੈਗੀ ਆ। ਪੰਜਾਬ ਬੰਦ ਹੋਵੇ ਔਰ ਜਿਵੇਂ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਨੇ ਸਹਿਯੋਗ ਦਿੱਤਾ ਵਾ, ਇਹ ਮੋਦੀ ਸਰਕਾਰ ਨੂੰ ਸਪਸ਼ਟ ਕੰਧ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ। ਅਸੀਂ ਪੰਜਾਬ ਵਾਸੀਆਂ ਨੂੰ ਬੇਨਤੀ ਕਰਦੇ ਹਾਂ, ਮੋਰਚਿਆਂ ਨੂੰ ਹੋਰ ਮਜ਼ਬੂਤ ਕਰਨ ਲਈ, ਚਾਹੇ ਖਨੌਰੀ ਹੋਵੇ, ਬਾਈ ਸ਼ੰਭੂ ਮੋਰਚੇ ਨੂੰ ਕਾਮਯਾਬ ਕਰਨ ਲਈ ਹਰ ਪੰਜਾਬ ਦੇ ਹਰ ਪਿੰਡ ਚੋਂ ਇੱਕ ਟਰਾਲੀ ਇਸ ਮੋਰਚੇ 'ਚ ਲਿਆ ਕੇ ਖੜਾਓ। ਅਸੀਂ ਮੋਦੀ ਸਰਕਾਰ ਨੂੰ ਜਿਹੜਾ ਝੁਕਾਵਾਂਗੇ ਵੀ ਤੇ ਮੰਗਾਂ ਵੀ ਮਨਾਵਾਂਗੇ। ਧੰਨਵਾਦ।